ਸਰਦਾਰ ਮੈਂਗਲ ਸਿੰਘ ਯਾਦਗਾਰੀ ਟੂਰਨਾਮੈਂਟ ਅਮਰਗੜ੍ਹ ਵਿਖੇ ਬੜੀ ਹੀ ਧੂਮ-ਧਾਮ ਨਾਲ ਕਰਾਇਆ ਗਿਆ, ਜਿਸ ਵਿੱਚ ਵਾਲੀਬਾਲ ਦੀਆਂ ਵੱਖ-ਵੱਖ ਟੀਮਾਂ ਨੇ ਜਿੱਥੇ ਭਾਗ ਲਿਆ, ਉੱਥੇ ਹੀ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਸਮੇਤ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਤੇ ਹੋਰ ਕਈ ਦਿੱਗਜ ਆਗੂਆਂ ਨੇ ਇਸ ਮੇਲੇ ਦੀ ਸ਼ੋਭਾ ਵਧਾਈ।
ਮਾਨਯੋਗ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਹੀਰਾ ਸਿੰਘ ਅਮਰਗੜ੍ਹ, ਸਾਡੇ ਪ੍ਰਬੰਧਕ ਪ੍ਰਧਾਨ ਜੀ ਸਰਦਾਰ ਸਰਬਜੀਤ ਸਿੰਘ ਜੀ ਗੋਗੀ, ਪ੍ਰਭਜੀਤ ਬੰਟੀ, ਜਸਵਿੰਦਰ ਜੱਸੀ, ਪਰਮਜੀਤ ਮਹਿਮਾ, ਅਮਰਪਾਲ ਸਿੰਘ, ਭੁਪਿੰਦਰ ਸਿੰਘ ਜੀ ਲਾਂਗੜੀਆਂ, ਹਰਪ੍ਰੀਤ ਸਿੰਘ ਸੋਹੀ, ਜਸਪਾਲ ਲਾਡੇਵਾਲ, ਕੁਲਦੀਪ ਸਿੰਘ।
ਇਹ ਸਾਡਾ ਐਕਟਿਵ ਪੱਚੀਵਾਂ ਮੈਂਗਲ ਸਿੰਘ ਯਾਦਗਾਰੀ ਟ- ਟੂਰਨਾਮੈਂਟ ਚੱਲ ਰਿਹਾ ਸੀ। ਇਹ ਸਾਰਾ ਸਾਡੇ ਟਰਸਟ ਦੇ ਮੈਂਬਰ ਕਾਫੀ ਅ, ਸਾਡੇ ਨਾਲ ਪੁਰਾਣੇ ਜੁੜੇ ਹੋਏ ਆ। ਉਹਨਾਂ ਦੀ ਮਦਦ ਨਾਲ ਅਸੀਂ ਜਿਹੜਾ ਟੂਰਨਾਮੈਂਟ ਕਰਾਉਂਦੇ ਆ ਤੇ ਅੱਗੇ ਤੋਂ ਅਸੀਂ ਕਰਾਉਂਦੇ ਰਵਾਂਗੇ। ਇਸ ਇਸੇ ਤਰ੍ਹਾਂ ਸਾਡੇ ਉਸਤਾਦ ਸਰਦਾਰ ਮੈਂਗਲ ਸਿੰਘ ਜੀ ਨੂੰ ਅਸੀਂ ਯਾਦ ਕਰਦੇ ਰਹਾਂਗੇ।
ਪੱਚੀਵਾਂ ਟੂਰਨਾਮੈਂਟ ਹੋ ਰਿਹਾ ਔਰ ਮੈਂ ਹੁਣੇ ਜਿਹੜੇ ਪਲੇਅਰਸ ਆ ਉਹਨਾਂ ਨੂੰ ਮਿਲਿਆ, ਬਹੁਤ ਹੀ ਚੰਗਾ ਲੱਗਿਆ ਕਿ ਅਮਰਗੜ੍ਹ ਛੋਟਾ ਜਿਹਾ ਕਸਬਾ, ਪਰ ਫਿਰ ਵੀ ਏਡੀ ਵੱਡੀ ਗੇਮ ਕਰਾ ਰਿਹਾ, ਐਡਾ ਵੱਡਾ ਟੂਰਨਾਮੈਂਟ ਕਰਾ ਰਿਹਾ ਔਰ ਲਗਾਤਾਰ ਕਰਾ ਰਹੇ ਆ ਇਹ ਸਾਰੇ ਅਮਰਗੜ੍ਹ ਦੇ ਲੋਕ। ਮੈਂ ਸਮਝਦਾ ਇਹ ਬਹੁਤ ਅੱਛੀ ਗੱਲ ਹੈ ਕਿ
ਮੈਂ ਤਾਂ ਸਾਰੇ ਸਾਡੇ ਕਲੱਬ ਦੇ ਜਿੰਨੇ ਵੀ ਸਮੂਹ ਮੈਂਬਰ ਸਾਹਿਬਾਨ ਨੇ, ਉਹਨਾਂ ਦੇ ਮਿਹਨਤ ਨੂੰ, ਉਹਨਾਂ ਦੇ ਯਤਨਾਂ ਨੂੰ ਅ, ਸਲਾਮ ਕਰਦਾ, ਕਿਉਂਕਿ ਸਾਡੇ ਵੱਡੇ ਵੀਰ ਮੈਂਗਲ ਜੀ ਦੀ ਯਾਦ ਦੇ ਵਿੱਚ ਪੱਚੀ ਸਾਲ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣਾ, ਲੋਕਾਂ ਤੱਕ ਇੱਕ ਜਾਗਰੂਕ ਕਰਨਾ, ਖੇਡਾਂ ਦੇ ਨਾਲ ਬੱਚਿਆਂ ਨੂੰ ਜੋੜਨਾ, ਨਸ਼ਿਆਂ ਤੋਂ ਦੂਰ ਕਰਨਾ, ਮੈਂ ਸਮਝਦਾ ਵੀ ਇੱਦੂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ। ਕੋਈ ਲੋਕ ਸਾਲ ਦੋ ਸਾਲ ਕੋਈ ਘਟਨਾ ਘਟੇ, ਉਹਦੀਆਂ ਯਾਦਾਂ ਰੱਖਦੇ ਨੇ, ਘਰ ਦੇ ਮੈਂਬਰ ਵੀ ਭੁੱਲ ਜਾਂਦੇ ਨੇ। ਪਰ ਮੈਂ ਵਿਸ਼ੇਸ਼ ਤੌਰ 'ਤੇ ਜਿਹੜੇ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਨੇ, ਇਹਨਾਂ ਨੂੰ ਸਲਾਮ ਕਰਦਾ ਵੀ ਜਿਨ੍ਹਾਂ ਨੇ ਇੰਨਾ ਲੰਮਾ ਸਮਾਂ ਯਤਨ, ਇੱਕ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਜਿਹੜਾ ਕਿ ਹਰ ਸਾਲ ਪਹਿਲਾਂ ਨਾਲੋਂ ਬਿਹਤਰੀਨ ਰੋਲ ਨਿਭਾਉਂਦਾ ਅਤੇ ਲੋਕਾਂ ਦੀ ਪਸੰਦ ਦਾ ਟੂਰਨਾਮੈਂਟ ਬਣਿਆ ਅਤੇ।
ਵਧਾਈ ਦੇਣੀ ਚਾਹਾਂਗਾ ਕਲੱਬ ਨੂੰ, ਜਿਨ੍ਹਾਂ ਨੇ ਪੱਚੀ ਸਾਲ ਤੋਂ ਸਰਦਾਰ ਮੈਂਗਲ ਸਿੰਘ ਜੀ ਦੀ ਇਹ ਮਿੱਠੀ ਯਾਦ ਤਾਜ਼ਾ ਰੱਖੀ ਹੈ ਔਰ ਜਿਹਦੇ ਨਾਲ ਪੰਜਾਬੀਆਂ ਨੂੰ, ਖਾਸ ਤੌਰ ਜਿਹੜੇ ਵਾਲੀਬਾਲ ਦੇ ਪਲੇਅਰ ਨੇ, ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਮਿਲਦਾ ਹੈ। ਅਮਰਗੜ੍ਹ ਨੂੰ ਹਾਈ ਹਾਊਸ ਆਫ ਵਾਲੀਬਾਲ ਕਿਹਾ ਜਾਂਦਾ ਹੈ। ਸੋ ਇਹਦਾ ਜਿਹੜਾ ਸਿਹਰਾ ਹੈ, ਉਹ ਖਾਸ ਤੌਰ ਤੇ ਮੈਂ ਜਿਹੜੇ ਪ੍ਰਬੰਧਕ ਕਮੇਟੀ ਹੈ ਇੱਥੋਂ ਦੀ, ਉਹਨਾਂ ਨੂੰ ਦੇਣਾ ਚਾਹਾਂਗਾ ਔਰ ਇਸ ਤਰ੍ਹਾਂ ਦੇ ਟੂਰਨਾਮੈਂਟ ਪੰਜਾਬ 'ਚ ਜਗ੍ਹਾ ਜਗ੍ਹਾ ਹੋਣਾ ਚਾਹੁੰ ਚਾਹੀਦੇ ਨੇ ਜੀ।